ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਅੱਜ ਦੀ ਕਹਾਣੀ ਹੈ ਮਾਪੇ। ਕੰਮ ਤਿਉਂ ਮੁੜਦਿਆਂ ਪਾਈਆ ਖੰਡ ਲੈ ਆਈਂ। ਗੱਡੀ 'ਚੋਂ ਉਤਰ ਕੇ ਰਾਣਾ ਜਵਾਕਾਂ ਲਈ ਸਮੋਸੇ ਲੈਣ ਚਲਾ ਗਿਆ, ਜਿੱਥੇ ਉਸ ਦਾ ਅੱਬੂ ਫਲਾਂ ਦੀ ਰੇਹੜੀ ਲਾਉਂਦਾ ਹੁੰਦਾ ਸੀ ਤੇ ਆਪ ਰਾਣਾ ਵਾਜਾਂ ਮਾਰਦਾ ਸੀ। ਮੈਨੂੰ ਨਹੀਂ ਪਤਾ ਕੀ ਹੁੰਦੀਆਂ ਨੇ ਰੂਹਾਂ, ਪਰ ਉਦੋਂ ਉਹਦੇ ਮਨ ਦੀਆਂ ਤਾਰਾਂ ਕਿਤੇ ਹੋਰ ਹੀ ਜਹਾਨ ਵਿੱਚ ਆਬਾਦ ਹਸਤੀ ਨਾਲ ਜੁੜੀਆਂ ਹੋਈਆਂ ਸਨ। ਅੱਬੂ, ਹੁਣ ਉਹ ਹਾਲਾਤ ਨਹੀਂ, ਬਿਹਤਰ ਹੋ ਗਏ ਹਨ। ਹੁਣ ਉਹ ਤਿੰਨ ਰੁਪਏ ਦੀ ਪੱਤੀ, ਪਾਈਆ ਖੰਡ ਤੇ ਦੋ ਕਿੱਲੋ ਆਟੇ ਦੇ ਮਸਲੇ ਨਹੀਂ ਰਹੇ, ਬਿਹਤਰ ਹੋ ਗਏ ਹਨ। ਤੂੰ ਹੁਣ ਹੋਣਾ ਚਾਹੀਦਾ ਸੀ ਅੱਬੂ। ਤੇ ਕੱਲ੍ਹ ਦੀ ਜਵਾਕੜੀ ਗਾਉਣ ਲੱਗਿਆਂ ਸਟੇਜ 'ਤੇ ਆਪਣੇ ਬਾਪ ਦੀ ਵੱਡੀ ਸਾਰੀ ਜੈਕਟ ਪਾ ਕੇ ਚੜ੍ਹਦੀ ਏ ਤਾਂ ਸੁਰਾਂ ਦੀ ਛੈਬਰ ਲਾ ਦਿੰਦੀ ਏ ਤੇ ਉਹ ਕਹਿੰਦੀ ਏ ਉਹ ਹੁਣ ਇਕੱਲੀ ਨਹੀਂ ਹੈ। ਇਹ ਹਨ ਸਾਡੀਆਂ ਰੂਹਾਂ। ਸੈੱਟ ਹੋ ਕੇ ਸਾਲਾਂ ਬਾਅਦ ਪਿੰਡ ਮੁੜਿਆ ਪਰਦੇਸੀ ਜਹਾਨੋਂ ਤੁਰ ਗਈ ਆਪਣੀ ਮਾਂ ਦੀ ਜੁੱਤੀ ਨਾਲ ਲੈ ਆਇਆ ਤੇ ਉੱਚੀ ਥਾਂ 'ਤੇ ਰੱਖ ਕੇ ਆਪਣਾ ਮੱਕਾ ਮੰਨੀ ਬੈਠਾ। ਇਹ ਹੁੰਦੇ ਤੁਰ ਗਿਆਂ ਦਾ ਅੰਗ ਸੰਗ ਮਹਿਸੂਸ ਕਰਨਾ, ਉਹਨਾਂ ਦੀ ਗੈਰ ਹਾਜ਼ਰੀ ਨੂੰ ਨਕਾਰਨਾ ਨਹੀਂ, ਰੱਦ ਨਹੀਂ ਕਰਨਾ ਤੇ ਇਉਂ ਹੌਸਲਾ ਬਲ ਹਾਸਲ ਕਰਨਾ ਕਿ ਉਹ ਸਾਡੇ ਨਾਲ ਹਨ। ਸਖਤ ਰਾਹੋਂ ਪੇ ਆਸਾਨ ਸਫ਼ਰ ਲੱਗਤਾ ਹੈ, ਯੇ ਮੇਰੀ ਮਾਂ ਦਾ ਅਸਰ ਲੱਗਤਾ ਹੈ। ਤੇ ਬੰਦਿਆ, ਤੇਰੀ ਇਤਿਹਾਸ 'ਤੇ ਪੀ ਐਚ ਡੀ ਕੀਤੀ ਨੇਫਲ ਹੈ ਜੇ ਤੂੰ ਆਪਣੇ ਪਾਲਣ ਪੋਸ਼ਣ ਵਿੱਚ ਮਾਪਿਆਂ ਦੀ ਕੀਤੀ ਮੁਸ਼ੱਕਤ ਨੂੰ ਯਾਦ ਨਹੀਂ ਰੱਖਦਾ। ਤੂੰ ਆਪਣੇ ਮਾਪਿਆਂ ਦੀ ਕੀਤੀ ਮੁਸ਼ੱਕਤ ਨੂੰ ਯਾਦ ਨਹੀਂ ਰੱਖਦਾ ਵੀ ਉਹਨਾਂ ਨੇ ਤੇਰੇ ਪਾਲਣ ਪੋਸ਼ਣ ਵਿੱਚ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਹਨ। ਧੰਨਵਾਦ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦੇਣਾ।